ਪੰਜਾਬ ਆਪਣਾ, ਇਹਦੇ ਹੱਕ 'ਚ ਆਪਾਂ ਬੋਲਾਂਗੇ। ਚਾਰ ਪੰਜ ਪੱਤਰਕਾਰਾਂ ਤੇ ਪਰਚਾ ਪਾਇਆ, ਉਹਨਾਂ ਨੇ ਸਿਰਫ ਇਹ ਪੁੱਛਿਆ ਸੀ, RTI ਪਾਈ ਸੀ ਕਿ ਮੁੱਖ ਮੰਤਰੀ ਸਾਹਿਬ ਬਾਹਰ ਨੇ ਤੇ ਹੈਲੀਕਾਪਟਰ ਕੌਣ ਲਈ ਫਿਰਦਾ? ਉਹਦਾ ਖਰਚਾ ਆਪਣੇ ਸਿਰ ਤੇ ਆਉਂਦਾ, ਟੈਕਸ ਰਾਹੀਂ ਆਪਾਂ ਤੋਂ ਲੈਣਗੇ। ਜੇ ਹੁਣ ਬਾਹਲੇ ਭਰਾ ਕਹਿੰਦੇ ਵੀ ਸਾਡਾ ਉਹਦੇ 'ਚ ਕੀ ਰੋਲ ਹੈ, ਜਿਹੜੇ ਵਿਚਾਰੇ ਪੇਂਡੂ ਆ ਉਹਨਾਂ ਨੂੰ ਇੰਨਾ ਪਤਾ ਨਹੀਂ ਹੁੰਦਾ, ਜਿਹੜਾ ਕੋਈ ਥੋੜ੍ਹੇ ਜਿਹੇ ਘੱਟ ਪੜ੍ਹੇ ਲਾ ਲਓ, ਪਰ ਸਾਰਾ ਖਰਚਾ ਪੈਂਦਾ ਪੰਜਾਬ ਤੇ ਹੈ। ਇਹ ਤਾਂ ਆਪਾਂ ਪੁੱਛ ਸਕਦੇ ਹਾਂ। ਹੁਣ ਬਾਹਲੇ ਭਰਾ ਜੁੜੇ ਆਮ ਪਾਰਟੀ ਨਾਲ, ਚਲੋ ਉਹਨਾਂ ਦੀ ਸੋਚ ਹੈ, ਆਪਾਂ ਉਹਨਾਂ ਨੂੰ ਮਾੜਾ ਨਹੀਂ ਕਹਿੰਦੇ, ਉਹ ਮੈਨੂੰ ਕਹਿ ਜਾਂਦੇ ਆ, ਪਰ ਮੈਂ ਮਾੜਾ ਨਹੀਂ ਕਹਿੰਦਾ ਕਦੇ ਵੀ। ਤੁਸੀਂ ਚਾਹੇ ਮੈਨੂੰ ਗਾਲਾਂ ਕੱਢੋ, ਕੁਛ ਕਹੋ, ਮੈਂ ਜਿਹੜੀ ਗੱਲ ਸੱਚੀ ਆ ਉਹ ਕਹਿਣਾ ਹੁੰਦਾ। ਪੰਜਾਬ ਦਾ ਜਮਾਂ ਭੱਠਾ ਬਾਹਤਾ। ਮਾਨ ਸਾਹਿਬ ਨੂੰ ਇੰਨਾ ਹੰਕਾਰ ਹੋ ਗਿਆ। ਮੈਂ ਰਾਤ ਉਹਨਾਂ ਦੀ ਇੱਕ ਵੀਡੀਓ ਦੇਖੀ ਜਿਹਦੇ 'ਚ ਉਹ ਕਹਿ ਰਹੇ ਆ ਕਾਂਗਰਸੀਆਂ ਨੂੰ ਕਿ ਉੱਠ ਦਾ ਬੁੱਲ ਜਿਵੇਂ ਲਮਕਦਾ ਹੁੰਦਾ, ਤੁਹਾਡੀ ਵਾਰੀ ਆਉਂਦੀ ਨਹੀਂ। ਤੇ ਮੈਂ ਦੱਸ ਦੇਣਾ ਚਾਹੁੰਦਾ ਮਾਨ ਸਾਹਿਬ ਨੂੰ ਕਿ 5 ਸਾਲਾਂ ਲਈ ਤੁਹਾਨੂੰ ਇਹ ਕੁਰਸੀ ਦਿੱਤੀ ਹੈ, ਇਹ ਕੁਰਸੀ ਵੀ ਕਿਸੇ ਦੇ ਪਿਓ ਦੀ ਨਹੀਂ, 5 ਸਾਲ ਕੋਈ ਹੋਰ ਬਹਿੰਦਾ, ਉਹ ਲੋਕ ਫੈਸਲਾ ਕਰਦੇ ਹੁੰਦੇ ਆ ਕੌਣ ਬਹਿੰਦਾ ਹੁੰਦਾ ਹੈ। ਇਹ ਕਿਸੇ ਦੀ ਨਹੀਂ। ਜਿਵੇਂ ਉਹ ਸਾਡੇ ਭਰਾ ਨੇ ਕਿਹਾ ਸੀ ਨਾ, ਜਿਹੜਾ ਉਹ ਮੈਂ ਉਹਦਾ ਨਾਂ ਭੁੱਲ ਜਾਣਾ, ਕਿਹੜਾ ਮੁੰਡਾ ਉਹ ਫਾਜ਼ਿਲਕੇ ਵਾਲਾ ਜਿਹੜਾ ਅਰਸ਼ਦੀਪ ਹੈ ਕਿ ਆਕਾਸ਼ਦੀਪ, ਉਹਨੇ ਕਿਹਾ ਸੀ ਵੀ ਤੁਸੀਂ ਸਾਡੇ ਨੌਕਰ ਹੋ, ਲੋਕਾਂ ਦੇ ਨੌਕਰ ਹੁੰਦੇ ਆ ਇਹ ਲੀਡਰ। ਗੱਲ ਕਰ, ਆਪਾਂ ਨੂੰ ਆਪਦੀ ਪਾਵਰ ਦਾ ਹੀ ਨਹੀਂ ਪਤਾ, ਆਪਾਂ ਕੀ ਕਰਦੇ ਆ, ਉਹਦਾ ਝੰਡਾ ਲਾ ਲਿਆ, ਮੈਂ ਤਾਂ ਯਾਰ ਉੱਧਰ ਆ। ਹੁਣ ਇਹਦੇ 'ਚ 50 ਆਉਣਗੀਆਂ ਭੇਡਾਂ ਜਿਹੜੀਆਂ ਕਿ ਗਲਤ ਕਮੈਂਟ ਕਰਨਗੀਆਂ। ਜਿਹੜੀ ਬਾਦਲਾਂ ਨੂੰ ਇਹ ਮਾੜਾ ਕਹਿੰਦੇ ਆ, ਉੱਥੇ ਜਿਹੜਾ ਚਾਰ ਦੀਵਾਰੀ ਕਰੀ ਆ ਤੁਸੀਂ ਦੇਖ ਕੇ ਆਏ ਹੋਵੋਗੇ। ਕੱਲ੍ਹ ਮੈਂ ਇੱਕ ਕਾਲਜ ਦੀ ਵੀਡੀਓ ਦੇਖੀ, ਕੁੜੀਆਂ ਉਹਨਾਂ ਨੂੰ ਕਹਿ ਰਹੀਆਂ ਸੀ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਦੇਣ ਹੈ ਉਹਨਾਂ ਦੀ, ਤੇ CM ਦੀ ਕੁਰਸੀ ਤੇ ਬਹਿ ਕੇ ਬੰਦਾ ਝੂਠ ਬੋਲੇ, ਸਭ ਤੋਂ ਵੱਡੀ ਗੱਲ ਇਹ ਹੈ, ਚਾਹੇ ਸਾਡੇ ਤੇ ਤੂੰ ਪਰਚਾ ਪਾ ਦੇ, ਗੋਲੀ ਮਾਰ ਯਾਰ, ਅਸੀਂ ਜਿਹੜੀ ਗੱਲ ਸੱਚੀ ਆ ਉਹਨੂੰ ਕਹਾਂਗੇ। ਉਹਨੇ CM ਦੀ ਕੁਰਸੀ ਤੇ ਬੈਠ ਕੇ ਕਿਹਾ ਕਿ ਫਲਾਨੇ ਥਾਂ MBS ਕਰਨਾ ਸੁਖਬੀਰ ਬਾਦਲ ਦੇ ਕਹਿਣ ਤੇ ਸੀਟ ਮਿਲਦੀ ਹੈ। ਕਿਉਂ ਲੋਕਾਂ ਨੂੰ ਗੁੰਮਰਾਹ ਕਰਦੇ ਹੋ ਯਾਰ, ਕਿਉਂ ਕਰਦੇ ਹੋ? ਜੇ ਕੋਈ ਚਾਹੇ ਆਪਦੀ ਜ਼ਮੀਨ ਵੇਚੇ ਕਿਸੇ ਬੱਚੇ ਨੂੰ ਪੜ੍ਹਾਉਂਦਾ, ਉਹਨੂੰ ਡਾਕਟਰ ਬਣਾਉਣ ਦੀ ਉਹਦੀ ਇੱਛਾ ਹੈ, ਉਹ ਆਖੂ ਨਾ ਯਾਰ ਸੁਖਬੀਰ ਬਾਦਲ ਤਾਂ ਪੈਸੇ ਬਾਹਲੇ ਮੰਗੂ। ਪਰ ਮੇਰੀ ਇੱਕ ਗੱਲ ਤੁਸੀਂ ਸੁਣ ਲਿਓ, ਪੱਲੇ ਨਾ ਬੰਨ੍ਹ ਲਿਓ, ਚਾਹੇ ਕੋਈ ਵੀ ਆਮ ਬੰਦਾ ਹੈ, ਸੁਖਬੀਰ ਬਾਦਲ ਤੱਕ ਤੁਹਾਨੂੰ ਕਦੇ ਜ਼ਿੰਦਗੀ 'ਚ ਕੰਮ ਪੈ ਜੇ, ਉਹਦੇ ਦਰਵਾਜ਼ੇ ਤੇ ਵਗ ਜਾਓ, ਮੈਂ ਮੂੰਹ ਕਾਲਾ ਕਰਾ ਦੂੰ ਜੇ ਉਹ ਬੰਦਾ ਤੁਹਾਨੂੰ ਮੋੜ ਦੇ ਤੇ ਜਾਂ ਉੱਥੋਂ ਪੈਸੇ ਮੰਗ ਲੇ। ਪਹਿਲੇ ਬੋਲ ਤੁਹਾਡਾ ਕੰਮ ਕਰੂਗਾ, ਇੰਨਾ ਸਾਨੂੰ ਮਾਣ ਹੈ। ਬੰਦੇ ਦਾ ਦੇਖ ਕੇ ਪਤਾ ਲੱਗ ਜਾਂਦਾ। ਕਦੇ ਉਹਨੇ ਅੱਜ ਤੱਕ ਇਹੋ ਜਿਹਾ ਕੋਈ ਬਿਆਨ ਦਿੱਤਾ ਵੀ ਜਾਂ ਖੜ ਕੇ ਇਹਨੂੰ ਨਿੰਦੀ ਗਿਆ? ਹਰ ਟਾਈਮ ਇੱਕ ਮੁੱਖ ਮੰਤਰੀ ਦੀ ਕੁਰਸੀ ਪਾ ਲਈ ਨਾ ਬੰਦਾ, ਪਹਿਲਾਂ ਜਦੋਂ ਸੱਤਾ ਚ ਆਉਣ ਵਾਸਤੇ ਗੱਪ ਵੀ ਮਾਰਦੇ ਹੁੰਦੇ ਆ ਲੀਡਰ, ਪਤਾ ਹੀ ਹੈ ਸਾਰੇ ਹੀ ਮਾਰਦੇ ਆ, ਮੈਂ ਇੱਕ ਨੂੰ ਨਹੀਂ ਕਹਿੰਦਾ। ਲੀਡਰ ਗੱਪਾਂ ਦੇ ਭਰਾ ਹੁੰਦੇ ਆ, ਮੈਂ ਮੰਨਦਾ, ਪਰ ਜਿਨ੍ਹਾਂ ਦੀ ਕੋਈ ਦੇਣ ਹੈ ਯਾਰ, ਉਹਨਾਂ ਨੂੰ ਤਾਂ ਯਾਦ ਰੱਖੋ।
ਆਹ ਇੱਕ ਭੇਡ ਨੇ ਮੈਨੂੰ ਕਮੈਂਟ ਕਰਿਆ ਸੀ ਕਿ 328 ਸਰੂਪ ਕਿੱਥੇ ਹੈ, ਉਹ ਸੁਖਬੀਰ ਬਾਦਲ ਨੇ ਗਾਇਬ ਕਰਾਏ ਸੀ। ਤੁਸੀਂ ਸੁਣੀ ਨਹੀਂ ਉਹਦੀ ਕਮੇਟੀ ਦੀ ਗੱਲ? ਤੁਹਾਡੇ ਕੋਲੇ ਉਹ ਕੱਲਾ ਕਮੈਂਟ ਕਰ ਦਿੰਦੇ ਆ, ਆਈਡੀ ਲੌਕ ਹੈ। ਜ਼ਿਆਦਾ ਇਹ ਦਮ ਹੈ ਆਪਦੀ ਲੋਕੇਸ਼ਨ ਪਾ ਕੇ ਗਾਲ ਕੱਢਣੀ ਹੈ ਜਾਂ ਮੈਨੂੰ ਕਹਿਣਾ ਵੀ ਅਸੀਂ ਤੈਨੂੰ ਦੇਖਾਂਗੇ, ਲੋਕੇਸ਼ਨ ਪਾਓ, ਦੇਖ ਮੈਂ ਆਪ ਹੀ ਲਊਂਗਾ, ਗੱਲ ਖਤਮ। ਸੋ ਐਵੇਂ ਇਹ ਗੱਲਾਂ 'ਚ ਕੋਈ ਫਾਇਦਾ ਨਹੀਂ ਫਲਾਨਾ। ਤੁਸੀਂ ਇਹ ਸੋਚੋ ਵੀ ਪੰਜਾਬ ਦਾ ਭਲਾ ਕਿਵੇਂ ਹੋਊਗਾ। ਜੇ ਤੁਸੀਂ ਕਹਿੰਦੇ ਹੋ ਕਿ ਆਮ ਪਾਰਟੀ ਕਰ ਦੂਗੀ ਤਾਂ ਮੈਨੂੰ ਦਿਖਾਓ ਕਿੱਥੇ ਇੱਟ ਕਿੱਥੇ ਲਾਈ ਹੈ ਇਹਨਾਂ ਨੇ, ਕਿੱਥੇ ਇੱਟ ਲਾਈ ਹੈ ਦਿਖਾਓ। ਤੇ ਮੈਂ ਤੁਹਾਨੂੰ ਅਕਾਲੀ ਦਲ ਦੇ 20 ਕੰਮ ਗਿਣਾ ਸਕਦਾ। ਮੇਰੇ ਪਿੰਡ ਆ ਜਾਓ, ਮੋਗੇ ਤੇ ਮੋਟਰ ਲੱਗੀ ਆ, ਇੱਥੇ ਅਸੀਂ ਭੁੱਖੇ ਮਰਦੇ ਸੀ, ਆ ਨਜ਼ਾਰੇ ਲੈਂਦੇ ਆ, ਸੁੱਚ ਦੱਬ ਦਿੰਦੇ ਆ, ਪਾਣੀ 'ਚ ਪਈ ਜਾਂਦਾ, ਆਪ ਕਿਤੇ ਮਰਜ਼ੀ ਫਿਰਦੇ ਰਹਿ ਗਏ। ਉਹ ਦੂਜਾ ਜਿਹੜਾ ਲਾਲਾ ਪਹਿਲਾਂ ਜੀ ਕਹਿੰਦਾ ਲੋਕ ਰਾਤ ਨੂੰ ਉੱਠ ਕੇ ਆਉਂਦੇ, ਜਦੋਂ ਅਕਾਲੀਆਂ ਦਾ ਰਾਜ ਸੀ, ਅੱਧੀ ਅੱਧੀ ਰਾਤ ਸਾਡੇ ਭਈਏ ਲੱਗੇ ਹੁੰਦੇ ਸੀ, ਹਰੇਕ ਨੂੰ ਪਤਾ ਇਹ ਗੱਲ, ਲਾ ਕੇ ਵਗ ਜਾਂਦੇ ਸੀ, ਨੱਕਾ ਕਰ ਜਾਂਦੇ ਸੀ, ਜਦੋਂ ਲਾਈਟ ਆ ਜਾਂਦੀ ਸੀ ਆਪੇ ਚੱਲ ਪੈਂਦੀ ਸੀ, ਜਦੋਂ ਵਗ ਜਾਂਦੀ ਸੀ ਉਹ ਆਪੇ ਡਾਊਨ ਹੋ। ਇਹਨਾਂ ਲੋਕਾਂ ਨੂੰ ਕੀ ਜਾਣਦੇ ਆ ਯਾਰ ਪੰਜਾਬ ਬਾਰੇ, ਇਹ ਕੀ ਜਾਣਦੇ ਆ? ਉਹ ਜਿਹੜਾ ਮਨੀਸ਼ ਸਿਸੋਦੀਆ ਉੱਥੋਂ ਹਾਰ ਕੇ ਛਿੱਤਰ ਫੇਰ ਕੇ ਲੋਕਾਂ ਨੇ ਕੱਢਤੇ ਤੇ ਇਹਨਾਂ ਨੇ ਉਹਨਾਂ ਨੂੰ ਲਿਆ ਕੇ ਕੁਰਸੀਆਂ ਤੇ ਬਹਾ ਲਿਆ। ਅਸੀਂ ਨਹੀਂ ਡਰਦੇ ਉਹਨਾਂ ਤੋਂ, ਅਸੀਂ ਜਿਹੜੀ ਗੱਲ ਸੱਚੀ ਆ ਉਹ ਕਹਾਂਗੇ। ਸਾਨੂੰ ਦਿਖਾਓ ਕੀ ਕਰਿਆ ਪੰਜਾਬ ਦਾ। ਉਹ ਅਪਾਹਜ ਲੋਕ ਆ ਜਿਹੜੇ ਅਪਾਹਜ ਲੋਕ ਹੈ ਨਾ, ਉਹ ਵਿਚਾਰੇ ਪੈਨਸ਼ਨ ਤੇ ਗੁਜ਼ਾਰਾ ਕਰਦੇ ਆ, ਜਿਹਦੀਆਂ ਲੱਤ ਇੱਕ ਮਰੀ ਹੈ, ਕੁੜੀਆਂ ਵੀ ਹੈ, ਜਵਾਕ ਵੀ ਹੈ, ਸਾਰੇ ਤਰ੍ਹਾਂ ਦੇ ਲੋਕ ਹੈ। ਉਹਨਾਂ ਦਾ ਕੀ ਹਾਲ ਹੋਇਆ ਉਹ ਆਪਾਂ ਤਾਂ ਰੋਟੀ ਖਾ ਲੈਂਦੇ ਆ। ਕਦੇ ਤੁਸੀਂ ਸੋਚਿਆ ਉਹਨਾਂ ਬਾਰੇ ਜਾਂ ਮਾਨ ਸਾਹਿਬ ਨੇ ਕਦੇ ਸੋਚਿਆ? 3 ਮਹੀਨੇ ਹੋ ਗਏ ਉਹ ਪੈਨਸ਼ਨ ਉਡੀਕੀ ਜਾਂਦੇ ਆ ਆਪਦੀ, ਕਿਵੇਂ ਗੁਜ਼ਾਰਾ ਕਰਦੇ ਹੋਣਗੇ? ਹੁਣ ਮੇਰੇ ਕੋਲ ਇੱਕ ਮਾਤਾ ਟੱਕਰੀ ਮੈਨੂੰ, ਉਹਨੂੰ ਅੱਖਾਂ ਤੋਂ ਘੱਟ ਦੀਂਦਾ, ਸਾਡੇ ਉੱਥੇ ਨੇੜੇ ਪੈਨਸ਼ਨ ਕੱਢਦਾ, 20 ਗੇੜੇ ਮਾਰਦੀ ਆ ਉਹ। ਮੈਂ ਕਿਹਾ ਬੇਬੇ ਕੀ ਹੋ ਗਿਆ? ਪੁੱਤ ਕਹਿੰਦੀ ਪੈਨਸ਼ਨ ਹੈ। ਮੈਨੂੰ ਇੰਨਾ ਗੁੱਸਾ ਚੜ੍ਹਦਾ ਦੇਖ ਕੇ, ਪਰ ਮੈਂ ਮਰਿਆਦਾ ਦੇ ਵਿੱਚ ਰਹਿਣਾ, ਮੈਂ ਬਾਹਲਾ ਬੋਲ ਨਹੀਂ ਸਕਦਾ। ਪਰ ਮੈਂ ਇੱਕ ਗੱਲ ਤੁਹਾਨੂੰ ਦੱਸ ਦਿੰਦਾ ਵੀ ਅਸੀਂ ਜਿੰਨਾ ਚਿਰ ਪੰਜਾਬ ਦਾ ਕੋਈ ਘਾਣ ਕਰੂਗਾ ਅਸੀਂ ਬੋਲਾਂਗੇ। ਸਾਡਾ ਗਲ ਵੱਢ ਦਿਓ, ਸਾਨੂੰ ਜੇਲ੍ਹ 'ਚ ਸੁੱਟ ਦਿਓ, ਕਿੰਨਾ ਕੁ ਚਿਰ ਸੁੱਟ ਦਿਓਗੇ? ਸਾਲ 2 ਸਾਲ ਨਿਕਲ ਤਾਂ ਅਸੀਂ ਫੇਰ ਵੀ ਆਵਾਂਗੇ, ਸਾਨੂੰ ਮਾਰ ਤਾਂ ਤੁਸੀਂ ਸਕਦੇ ਨਹੀਂ। ਜਾਂ ਵੱਧ ਤੋਂ ਵੱਧ ਐਨਕਾਊਂਟਰ ਕਰਾ ਦਿਓਗੇ, ਫੇਰ ਕੀ ਸਾਡਾ ਪੰਜਾਬ 'ਚੋਂ ਨੌਜਵਾਨ ਮੁੱਕ ਜਾਣਗੇ? ਬਥੇਰੇ ਯੋਧੇ ਆ ਜਿਹੜੇ ਜਿਨ੍ਹਾਂ ਦੇ ਅੰਦਰ ਇਹ ਹੈਗਾ ਵੀ ਅਸੀਂ ਆਪਦੇ ਪੰਜਾਬ ਦਾ ਸੋਚਣਾ। ਥੋੜ੍ਹਾ ਜਿਹਾ ਭਰਾ ਮੇਰੇ ਅੱਖਾਂ ਖੋਲੋ। ਮੈਂ ਆਮ ਪਾਰਟੀ ਵਾਲਿਆਂ ਨੂੰ ਵੀ ਕਹਿਣਾ ਚਾਹੁੰਦਾ, ਪਹਿਲਾਂ ਸੋਚੋ ਵੀ ਕੁਛ ਹੋਇਆ, ਫੇਰ ਚੱਲ ਤੁਸੀਂ ਗੱਲ ਕਰੋ। ਉੱਥੇ ਇੱਕ ਖਾਲ ਬਣਾਤਾ, ਉਹਦੀ ਵੀ ਵੀਡੀਓ ਪਾਈ ਜਾਂਦੇ ਆ। ਯਾਰ ਖਾਲ ਕੀ ਗੱਲ ਹੈ, ਜੀਤ ਮਹਿੰਦਰ ਬਣਾ ਕੇ ਗਿਆ ਸੀ, ਨਾਲੇ ਸਾਡੇ ਆ ਜੀਤ ਮਹਿੰਦਰ ਨੇ ਬਣਾਇਆ, ਨਾਲੇ ਸਰਕਾਰ ਨਹੀਂ ਸੀ ਉਹਦੀ। ਇਹ ਕੋਈ ਆਪਦੀ ਵੀ ਪਾਵਰ ਹੁੰਦੀ ਹੈ। ਤੁਸੀਂ ਇੱਕ ਖਾਲ ਬਣਾਤਾ, ਉਹਨੇ 4 ਮੋਘਿਆਂ ਦੇ ਪਾਣੀ ਵਗ ਗਿਆ, ਬਸ ਮਾਨ ਸਾਹਿਬ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਤੁਸੀਂ ਇਹ ਵੀ ਦੇਖੋ, ਇੱਕ ਪਾਸੇ ਤਾਂ ਉਹ ਮਾਨ ਸਾਹਿਬ ਕਹੀ ਜਾਂਦੇ ਆ ਕਿ ਦਿੱਲੀ ਤੋਂ ਦਬੋ ਨਾ, ਇੱਕ ਪਾਸੇ ਦਿੱਲੀ ਦੇ ਬੰਦੇ ਆਪਣੇ ਇੱਥੇ ਬੈਠੇ ਆ, ਕੀ ਜਾਣਦੇ ਆ ਉਹ ਪੰਜਾਬ ਬਾਰੇ? ਮੈਨੂੰ ਇੱਕ ਬੰਦਾ ਬਾਂਹ ਖੜੀ ਕਰਕੇ ਕਹਿ ਜੋ ਵੀ ਉਹ ਯਾਰ ਜਾਣਦੇ ਆ ਕੁਛ ਪੰਜਾਬ ਬਾਰੇ। ਅਸੀਂ ਭਰਾਵੋ ਡਰਦੇ ਨਹੀਂ, ਅਸੀਂ ਸੱਚ ਬੋਲਾਂਗੇ।
ਉਹਨਾਂ ਨੇ ਹੁਣ ਮਾਨ ਸਾਹਿਬ ਨੇ ਕਿਹਾ ਸੀ ਲੀਡਰਾਂ ਨੂੰ ਸਵਾਲ ਕਰਿਆ ਕਰੋ, ਬੋਲਿਆ ਕਰੋ, ਤੇ ਮਾਨ ਸਾਹਿਬ ਹੁਣ ਜਵਾਬ ਕਿਉਂ ਨਹੀਂ ਦਿੰਦੇ? ਉਹਨਾਂ ਨੇ ਇਹੀ ਪੁੱਛਿਆ ਸੀ ਕਿ ਹੈਲੀਕਾਪਟਰ ਕਿੱਥੇ ਹੈ, ਤੇ ਉਹਨਾਂ ਨੇ ਚੱਕ ਕੇ ਪਰਚਾ ਦੇਤਾ। ਫਿਰ ਜਾਂ ਉਹਨਾਂ ਨੂੰ ਫੜ ਕੇ ਸਿੱਟੋ ਜੇਲ੍ਹ 'ਚ, ਫਿਰ ਤੁਹਾਨੂੰ ਦਿਖਾਉਣੇ ਆ ਤਜਰਬਾ ਵੀ ਕੀ ਹੁੰਦਾ। ਉਹਨਾਂ ਕੋਲੇ ਤਾਂ, ਮਾਨ ਸਾਹਿਬ ਕੋਲੇ ਇੱਕ ਗੱਲ ਹੈ, ਬਾਦਲ, ਛੋਟਾ ਬਾਦਲ, ਵੱਡਾ ਬਾਦਲ, ਕਦੇ ਉਹ ਬੀਬਾ ਹਰਸਿਮਰਤ ਕੌਰ ਨੂੰ ਲੱਗ ਜਾਂਦਾ। ਮੈਂ ਇੱਕ ਗੱਲ ਕਹਿਣਾ, ਮਰਦ ਹੀ ਨਹੀਂ ਹੁੰਦਾ ਜਿਹੜਾ ਔਰਤ ਦੀ ਗੱਲ ਕਰਦਾ। ਮਰਦ ਉਹ ਹੁੰਦਾ ਜੇ ਤੈਨੂੰ ਲੱਗਦਾ ਵੀ ਸੁਖਬੀਰ ਬਾਦਲ ਗਲਤ ਹੈ ਤਾਂ ਫਿਰ ਜੇਲ੍ਹ 'ਚ ਸਿੱਟਣਾ, ਢਾਹ ਦੇ ਨਾ ਸੁੱਖ ਵਿਲਾਸ, ਹੁਣ ਢਾਹ ਕੇ ਦਿਖਾ ਜੇ ਦਮ ਹੈ, ਨਾਲੇ ਸਰਕਾਰ ਨਹੀਂ ਉਹਨਾਂ ਦੀ, ਸਰਕਾਰ ਤੇਰੀ ਹੈ। ਇਹ ਗੱਲਾਂ ਨੇ ਕੱਲੀਆਂ ਇਹਨਾਂ ਕੋਲੇ, ਕੱਖ ਨਹੀਂ ਕਰ ਸਕਦੇ ਇਹ ਕਿਸੇ ਦਾ। ਕੁਛ ਮਾੜਾ ਮੋਟਾ ਯਾਰ ਪੰਜਾਬ ਬਾਰੇ ਸੋਚੋ। ਤੁਸੀਂ ਜਮਾ ਘਾਣ ਕਰਤਾ ਸਾਰੇ ਪੰਜਾਬ ਦਾ, ਤੇ ਤੁਸੀਂ ਹਰ ਟਾਈਮ ਬਾਦਲ, ਚਲੋ ਠੀਕ ਹੈ ਬਾਦਲ ਕੇ ਮਾੜੇ ਆ, ਮੈਂ ਕਹਿ ਦਿੰਦਾ ਮਾੜੇ ਆ, ਚੱਲ ਬਰਗਾੜੀ ਦਾ ਨਾਂ ਲੈਂਦੇ ਸੀ ਤੁਸੀਂ, ਉੱਥੋਂ ਦਾ ਜਿੱਤ ਗਏ ਫਿਰ ਉਹ, ਜਾਂ ਫਿਰ ਲੋਕਾਂ ਨੂੰ ਕਹਿ ਦਿਓ ਨਾ ਜਾ ਕੇ ਉੱਥੇ। ਧਾਰਮਿਕ ਮਸਲਾ ਬਣਾ ਕੇ ਇਮੋਸ਼ਨਲ ਕਰਨ ਵਾਲਾ ਬੰਦਾ, ਮੈਂ ਬੰਦੇ ਦੀ ਨਾ, ਮੈਨੂੰ ਮੈਂ ਚਾਹੇ ਛੋਟੇ ਘਰੋਂ ਆ, ਪਰ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਦੱਸਦਾ ਅੱਜ, ਮੈਂ ਬੰਦੇ ਦੀ ਅੱਖ ਦੇਖ ਕੇ ਦੱਸ ਦਿੰਦਾ ਵੀ ਇਹ ਬੰਦੇ ਦੇ ਮਨ 'ਚ ਕੀ ਹੈ। ਮੈਂ ਸ਼ਰਤ ਲਾਉਣਾ ਜੇ ਭਗਵੰਤ ਮਾਨ ਨੇ ਇੱਕ ਵੀ ਬਿਆਨ ਕਦੇ ਸੱਚਾ ਦਿੱਤਾ ਹੋਵੇ। ਉਹਨਾਂ ਦੇ ਮਨ 'ਚ ਇਹ ਰਹਿੰਦਾ ਹਰ ਟਾਈਮ ਵੀ ਬਾਦਲ ਕੇ ਮੈਨੂੰ ਮਾਂਜਣਗੇ, ਬਾਦਲ ਕੀ ਫੋਟੋ ਉੱਥੇ ਆ, ਬਾਦਲ ਕੀ ਫੋਟੋ ਉੱਥੇ ਆ। 1 ਕਰੋੜ 29 ਲੱਖ ਰੁਪਈਆ ਇਹਨਾਂ ਨੇ ਉਹ ਕੱਲੇ ਲਾਲਿਆਂ ਨੂੰ, ਉਹ ਗੰਜਿਆਂ ਨੂੰ ਦਿਖਾਉਣ ਤੇ ਲਾਤਾ। ਕੀ ਹੈ ਉਹ ਯਾਰ? ਕੋਈ ਇਹ ਖੇਡਾਂ ਨੇ? ਪੰਜਾਬ ਨੂੰ ਬਰਬਾਦ ਕਰਨਾ ਤੁਸੀਂ ਐਂ। ਫਿਰ ਤੁਸੀਂ ਜੇ ਕੋਈ ਬੋਲਦਾ, ਲੱਖਾ ਬੋਲਦਾ, ਉਹਨੂੰ ਲੱਖਾ ਵੀ ਮਾੜਾ ਜੀ, ਅਸੀਂ ਐਰੇ ਗੈਰੇ ਦਾ ਜਵਾਬ ਨਹੀਂ ਦਿੰਦੇ। ਅਸੀਂ ਤਾਂ ਭਰਾਵੋ ਐਰੇ ਗੈਰੇ ਹਾਂ, ਪਰ ਅਸੀਂ ਐ ਲੁੱਟ ਨਹੀਂ ਹੋਣ ਦਿੰਦੇ ਪੰਜਾਬ ਦੀ, ਵੀ ਕੋਈ ਬਾਹਰੋਂ ਬੰਦੇ ਆ ਕੇ ਲੁੱਟੀ ਜਾਣ ਤੇ ਲੁੱਟ ਕੇ ਲੈ ਜਾਣ। ਅਸੀਂ ਐ ਨਹੀਂ ਹੋਣ ਦਿੰਦੇ, ਕਦੇ ਨਹੀਂ ਹੋਣ ਦਿੰਦੇ। ਯੂਥ ਅਕਾਲੀ ਦਲ ਜਿੰਦਾਬਾਦ ਹੈ ਤੇ ਰਹੂਗਾ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਹੈ, ਰਹੂਗਾ। ਨਿੰਦ ਲਓ, ਭੰਡ ਲਓ, ਚਾਹੇ ਕੁਛ ਮਰਜ਼ੀ ਕਰ ਲਓ। ਤੇ ਮੈਂ ਇਹ ਗੱਲ ਆ ਤੁਸੀਂ ਸਾਰੇ ਭਰਾ ਦੇਖ ਰਹੇ ਹੋ, ਦੁਬਾਰੇ ਜੇ ਜਿੱਤ ਜੇ ਤਾਂ ਮੈਨੂੰ ਕਹਿ ਦਿਓ, ਵੀਡੀਓ ਮੇਰੀ ਸ਼ੇਅਰ ਕਰਿਓ, ਹਰ ਭੇਡ ਤੱਕ ਪਹੁੰਚਾਇਓ। ਜੇ ਦੁਬਾਰੇ ਜਿੱਤ ਗਿਆ ਭਗਵੰਤ ਮਾਨ ਤਾਂ ਮੈਨੂੰ ਕਹਿ ਦਿਓ। ਮੈਂ ਪਿੰਡਾਂ 'ਚ ਦੇਖਿਆ, ਮੈਂ ਗਰੀਬ ਤਬਕੇ ਦੀਆਂ ਗੱਲਾਂ ਸੁਣਦਾ, ਵੋਟ ਨਹੀਂ ਪਾਉਣਗੇ ਉਹਨੂੰ ਕਦੇ ਵੀ, ਚਾਹੇ ਕੁਛ ਕਰ ਲਓ ਯਾਰ, ਚਾਹੇ ਕਰੋੜਾਂ ਰੁਪਈਆ ਲਾ ਦਿਓ ਕਿਸੇ ਵੀ ਸੀਟ ਤੇ, ਜਿੱਤਦੇ ਨਹੀਂ, ਜਿੱਤਦੇ ਨਹੀਂ ਜਮਾ ਵੀ। ਕਿਉਂਕਿ ਜਦੋਂ ਤੁਸੀਂ ਚਲੋ ਵੱਡਾ ਬੰਦਾ ਜਿਹੜਾ ਕੋਈ ਆਪਣੇ ਵਰਗਾ ਛੋਟਾ ਜ਼ਿਮੀਂਦਾਰ ਵੀ ਹੈ ਨਾ, ਉਹ ਰੋਟੀ ਤਾਂ ਖਾ ਲੈਂਦਾ। ਉਹ ਕਣਕ ਤੇ ਗੁਜ਼ਾਰਾ ਹੋਣ ਵਾਲੇ ਵੀ ਬੈਠੇ ਆ, ਜਿਹੜੀਆਂ ਬਜ਼ੁਰਗ ਮਾਵਾਂ ਬੈਠੀਆਂ ਸਾਡੀਆਂ, ਉਹ ਪੈਨਸ਼ਨ ਉਡੀਕਦੀਆਂ, ਕਿਸੇ ਨੇ ਕੁੜੀ ਕੋਲੇ ਜਾਣਾ, ਉਹ ਕਿਸੇ ਦੀਆਂ ਚੱਪਲਾਂ 'ਚ ਤੁਰੀ ਫਿਰਦੀ ਹੈ ਕੋਈ। ਮੈਂ ਇਹ ਚੀਜ਼ਾਂ ਦੇਖੀਆਂ ਨੇ, ਕੋਈ ਚੱਪਲਾਂ 'ਚ ਫਿਰਦੀ ਹੈ। ਮੈਂ ਉਹਨੂੰ ਆਖਿਆ ਬੇਬੇ ਜੋੜੇ ਉਹਦੀ ਪੁੱਤ ਪੈਨਸ਼ਨ ਆਊ ਫੇਰ ਲਿਆਊਂ।
ਅਸੀਂ ਜੀ 2500 ਕਰਤਾ, ਅਸੀਂ ਉਹ ਕਰਤਾ। ਕੱਲੀਆਂ ਗੱਲਾਂ ਨਾਲ ਕਦੇ ਮੈਦਾਨ ਨਹੀਂ ਜਿੱਤੇ ਜਾਂਦੇ ਹੁੰਦੇ। ਨਿੰਦ ਲਓ, ਤੁਹਾਨੂੰ ਪਤਾ ਹੈ ਵੀ ਅਕਾਲੀ ਦਲ ਦੇ ਕੰਮ ਬਹੁਤ ਹੈ ਕਿ ਜੀ ਇੱਕ ਬਿਆਨ ਸੁਣਿਆ ਮੈਂ, ਇਹ ਗੱਲਾਂ ਕਰਨ ਦਾ ਮਤਲਬ ਹੀ ਨਹੀਂ। ਮੁੱਖ ਮੰਤਰੀ ਸਾਹਿਬ ਐਡੇ ਵੱਡੇ ਅਹੁਦੇ ਤੇ ਹੋ ਤੁਸੀਂ, ਤੁਹਾਨੂੰ ਇਹ ਫਿਰ ਬਾਦਲ ਕੇ ਤਾਂ ਨਕਾਰ ਤੇ ਲੋਕਾਂ ਨੇ, ਚਲੋ ਮੰਨ ਲਿਆ, ਤੁਹਾਨੂੰ ਦੇਤਾ ਸਾਰਾ ਰਾਜ ਭਾਗ, ਫਿਰ ਤੁਸੀਂ ਕੀ ਕਰਿਆ? ਜਿਹੜੇ ਬੰਦੇ ਦਿੱਲੀ ਤੋਂ ਹਾਰ ਗਏ ਉਹਨਾਂ ਨੂੰ ਲਿਆ ਕੇ ਇੱਥੇ ਨਿਯੁਕਤ ਕਰਤਾ। ਇਹ ਕੀ ਗੱਲਾਂ ਨੇ ਇਹ? ਇਹ ਭਰਾਵੋ, ਚਾਹੇ ਅਸੀਂ ਸਾਨੂੰ ਕੁਛ ਕਹੋ, ਅਸੀਂ ਇਹ ਗੱਲਾਂ ਬਰਦਾਸ਼ਤ ਨਹੀਂ ਕਰਦੇ ਕਿ ਸਾਡੇ ਬਜ਼ੁਰਗ ਰੁਲਦੇ ਫਿਰਨ ਤੇ ਤੁਸੀਂ ਵੋਟਾਂ ਲੈ ਕੇ ਮੁੜ ਕੇ ਢੂਹੀ ਨਾ ਮਾਰੋ। ਜਾਂ ਮੈਨੂੰ ਜਿਹੜੇ ਜਿਹੜੇ ਤੁਸੀਂ ਆਮ ਪਾਰਟੀ ਵਾਲੇ ਹੋ, ਭਰਾ ਹੀ ਹੋ ਸਾਡੇ, ਚਲੋ ਆਪਾਂ ਆਪਣਾ ਕੋਈ ਵੈਸੇ ਮਤਭੇਦ ਹੋ ਸਕਦਾ, ਊਂ ਤਾਂ ਆਪਾਂ ਭਰਾ ਹੀ ਆ। ਮੈਨੂੰ ਮੇਰੇ ਇਹਦੇ ਕਮੈਂਟ 'ਚ ਲਿਖੋ ਵੀ ਉਹਨੇ ਭਗਵੰਤ ਮਾਨ ਸਾਹਿਬ ਨੇ ਆਹ ਕੰਮ ਕਰਾਇਆ। ਠੰਡੇ ਦਿਮਾਗ ਨਾਲ ਲਿਖ ਦਿਓ, ਮੈਂ ਇਹ ਨਹੀਂ ਕਹਿੰਦਾ, ਮੈਂ ਤੁਹਾਡਾ ਠੰਡੇ ਦਿਮਾਗ ਨਾਲ ਜੇ ਇੱਜ਼ਤ ਨਾਲ ਲਿਖੋਗੇ, ਇੱਜ਼ਤ ਨਾਲ ਮੈਂ ਤੁਹਾਡਾ ਜਵਾਬ ਦੇਵਾਂਗਾ। ਮੈਨੂੰ ਕੰਮ ਲਿਖੋ ਉਹਨਾਂ ਦੇ, ਮੈਂ ਤੁਹਾਨੂੰ ਹਜ਼ਾਰਾਂ ਕੰਮ ਗਿਣਾ ਦੂੰਗਾ ਬਾਦਲ ਸਾਹਿਬ ਦੇ। ਏਮਜ ਹੈ, ਕਿੰਨੇ ਲੋਕਾਂ ਦਾ ਉੱਥੇ ਇਲਾਜ ਹੁੰਦਾ ਹੈ। ਕਦੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਵੀ ਅਸੀਂ ਆਹ ਬਣਾਇਆ ਵੀ ਇੱਥੇ ਲੋਕਾਂ ਦਾ? ਕਦੇ ਉਹਨਾਂ ਨੇ ਬਿਆਨ ਦਿੱਤਾ ਅੱਜ ਤੱਕ? ਉਹਨਾਂ ਨੂੰ ਪਤਾ ਹੈ ਵੀ ਅਸੀਂ ਬਣਾਤਾ, ਮੈਂ ਉਹਨਾਂ 'ਚ ਹੈ ਹੀ ਨਹੀਂ। ਤੇ ਚਾਰ ਇੱਟਾਂ ਲਾ ਕੇ ਜੀ ਅਸੀਂ ਕ੍ਰਾਂਤੀ ਬਦਲਤੀ, ਥਾਂ ਥਾਂ ਪੋਸਟਰ, ਐ ਨਹੀਂ ਆਉਂਦੀ ਕ੍ਰਾਂਤੀ, ਕੰਮ ਕਰਨਾ ਪਊ ਉਹਦੇ ਲਈ।
ਭਗਵੰਤ ਮਾਨ ਨੂੰ ਖਹਿਰਾ ਫੋਬੀਆ ਹੋ ਚੁੱਕਾ। ਜਦੋਂ ਹੀ ਸੁਖਪਾਲ ਸਿੰਘ ਖਹਿਰਾ ਦਾ ਨਾਂ ਆਉਂਦਾ ਤਾਂ ਇਹ ਭਗਵੰਤ ਮਾਨ ਭੰਡ ਹਿੱਲ ਜਾਂਦਾ। ਇਹਨੂੰ ਸਮਝ ਨਹੀਂ ਆਉਂਦੀ ਕਿ ਮੈਂ ਕੀ ਬੋਲਾਂ। ਕਦੇ ਦੇਹਰਾਦੂਨ ਦਾ ਪੜ੍ਹਿਆ, ਕਦੇ ਕਨਵੈਂਟਾਂ ਦਾ ਪੜ੍ਹਿਆ। ਉਹ ਜੇ ਭਰਾਵਾ ਤੈਨੂੰ ਭਾਸ਼ਾ ਗਵਾਰਾਂ ਵਾਲੀ ਚੰਗੀ ਲੱਗਦੀ ਹੈ ਤੇ ਉਹ ਚ ਸੁਖਪਾਲ ਸਿੰਘ ਖਹਿਰੇ ਦਾ ਕੀ ਕਸੂਰ ਆ? ਕਿਉਂਕਿ ਤੂੰ ਖੁਦ ਗਵਾਰ ਸੀ, ਪਰ ਲੋਕਾਂ ਨੇ ਤੈਨੂੰ ਪੀਸੀ ਦੀ ਕੁਰਸੀ ਤੇ ਬਹਾ ਦਿੱਤਾ। ਪਰ ਉਹ ਕਹਿੰਦੇ ਹੁੰਦੇ ਆ ਨਾ, ਉਹ ਜਿੰਨਾ ਮਰਜ਼ੀ ਕਿਸੇ ਨੂੰ ਚੱਕ ਲਓ ਜਾਂ ਤਾਂਹ ਪਾ ਦੋ, ਅਖੀਰੀ ਉਹ ਆਪਦਾ ਅਸਲੀ ਰੂਪ ਦਿਖਾ ਹੀ ਦਿੰਦਾ। ਮੈਂ ਤਾਂ ਭਗਵੰਤ ਮਾਨ ਨੂੰ ਇੱਕ ਗੱਲ ਕਹਿਣਾ, ਜੇ ਕਿਤੇ ਸੁਖਪਾਲ ਖਹਿਰੇ ਨੂੰ ਕਾਂਗਰਸ ਪਾਰਟੀ ਵਿਰੋਧੀ ਧਿਰ ਦਾ ਲੀਡਰ ਬਣਾ ਦਿੰਦੀ ਹੈ ਤੂੰ ਫਿਰ ਕੀ ਕਰੇਗਾ? ਫਿਰ ਤੂੰ ਜਵਾਬ ਕਿਵੇਂ ਦੇਵੇਂਗਾ? ਅੱਜ ਸਿਰਫ ਉਹਦੇ ਸਵਾਲਾਂ ਦੇ ਜਵਾਬ ਨਾ ਆਉਣ ਕਰਕੇ ਤੁਸੀਂ 4 ਸਾਲਾਂ ਤੋਂ ਹੋ ਚੁੱਕਾ ਕਿ ਸੁਖਪਾਲ ਸਿੰਘ ਖਹਿਰੇ ਨੂੰ ਬੋਲਣ ਨਹੀਂ ਦੇ ਰਹੇ, ਕਿਉਂਕਿ ਤੁਹਾਡੇ ਕੋਲੇ ਜਵਾਬ ਹੀ ਹੈ ਨਹੀਂ। ਹੁਣ ਲੋਕ ਇਹ ਪੁੱਛਣਾ ਚਾਹੁੰਦੇ ਆ ਕਿ ਸਾਨੂੰ ਇਹ ਦੱਸਿਆ ਜਾਵੇ ਕਿ ਸੁਖਪਾਲ ਸਿੰਘ ਖਹਿਰੇ ਨੂੰ ਪਿਛਲੇ 4 ਸਾਲਾਂ ਤੋਂ ਕਿਉਂ ਨਹੀਂ ਬੋਲਣ ਦਿੱਤਾ ਜਾ ਰਿਹਾ? ਕਿਉਂ? ਕਿਉਂਕਿ ਤੁਹਾਡੇ ਕੋਲੇ ਕੋਈ ਜਵਾਬ ਨਹੀਂ। ਖਹਿਰਾ ਪੰਜਾਬ ਦਾ ਉਹ ਲੀਡਰ ਹੈ ਜਿਸ ਨੂੰ ਤੁਸੀਂ ਮਰਜ਼ੀ ਵਿਧਾਨ ਸਭਾ 'ਚ ਰੋਕ ਲਓ, ਪਰ ਲੋਕਾਂ ਦੇ ਉਹ ਦਿਲਾਂ 'ਚ ਵਸਦਾ ਹੈ। ਉਹ ਇੱਕ ਅਜਿਹਾ ਲੀਡਰ ਹੈ ਜਿਹਦੇ 117 ਦੇ 117 ਹਲਕਿਆਂ ਦੇ ਵਿੱਚ ਬੰਦੇ ਬੈਠੇ ਆ। ਅੱਜ ਤੱਕ ਇਹ ਅਜਿਹਾ ਲੀਡਰ ਕੋਈ ਨਹੀਂ ਹੋਇਆ। ਉਹ ਇੱਕ ਅਜਿਹਾ ਲੀਡਰ ਹੈ ਜਿਹਦਾ ਹਿੰਦੂ ਸਮਾਜ ਵਿੱਚ ਵੀ ਬਹੁਤ ਨਾਂ ਹੈ ਅਤੇ ਸਿੱਖ ਜਥੇਬੰਦੀਆਂ 'ਚ ਵੀ ਬਹੁਤ ਨਾਂ ਹੈ। ਉਹਨੂੰ ਕਿੱਥੋਂ ਕਿੱਥੋਂ ਰੋਕ ਲਓਗੇ? ਉਹ ਤੁਹਾਡੇ ਤੋਂ ਨਹੀਂ ਰੁਕਣਾ। ਭਗਵੰਤ ਮਾਨਾ, ਹੰਕਾਰ ਛੱਡ, ਲੋਕਾਂ ਦੇ ਕੰਮ ਕਰ। ਲੋਕਾਂ ਨੂੰ ਤੇਰੇ ਤੋਂ ਬਹੁਤ ਉਮੀਦਾਂ ਸੀ, ਪਰ ਜੋ ਤੁਸੀਂ ਕੀਤਾ ਉਹ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਆ, ਜਿਸ ਦਾ ਜਵਾਬ ਤੈਨੂੰ 27 ਦੀਆਂ ਚੋਣਾਂ ਦੇ ਵਿੱਚ ਲੋਕ ਜ਼ਰੂਰ ਦੇਣਗੇ।
ਜਿਹੜੀ ਸਰਕਾਰ ਲੋਕਾਂ ਨਾਲ ਸਿਆਸੀ ਪਾਰਦਰਸ਼ਤਾ ਦਾ ਔਰ ਸਿਆਸੀ ਜਵਾਬਦੇਹੀ ਦਾ ਵਾਅਦਾ ਕਰਕੇ ਆਈ ਸੀਗੀ, ਜਿਸ ਨੇ ਆਪਣੀ ਜਿਹੜੀ ਪੈਦਾ ਇਸ ਅੰਦੋਲਨ 'ਚ ਹੋਈ ਸੀ, ਜਿਹੜੀ ਲੋਕਾਂ ਨੂੰ ਕਹਿੰਦੀ ਸੀ ਕਿ ਸਵਾਲ ਪੁੱਛੋ ਹਾਕਮਾਂ ਨੂੰ, ਉਹ ਸਰਕਾਰ ਨੇ ਜਦੋਂ ਪੰਜਾਬ ਵਿੱਚ 2, 2.5, 3, 4 ਸਾਲ ਰਾਜ ਕੀਤਾ ਹੈਗਾ ਹੈ, ਜਦੋਂ ਇਹਦੀਆਂ ਕਾਰਗੁਜ਼ਾਰੀਆਂ ਤੇ ਲੋਕਾਂ ਨੇ ਸਵਾਲ ਪੁੱਛਣੇ ਸ਼ੁਰੂ ਕੀਤੇ, ਖਾਸ ਤੌਰ ਤੇ ਪੱਤਰਕਾਰ ਭਾਈਚਾਰੇ ਨੇ ਸਵਾਲ ਪੁੱਛਣੇ ਸ਼ੁਰੂ ਕੀਤੇ, ਆਰਟੀਆਈ ਐਕਟਿਵਿਸਟਾਂ ਨੇ। ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਅਰਵਿੰਦ ਕੇਜਰੀਵਾਲ ਹੈ, ਇਹ ਆਰਟੀਆਈ ਜਿਹੜੀ ਐਕਟਿਵਿਜ਼ਮ ਹੈ, ਉਹਦੀ ਪੈਦਾਇਸ਼ ਹੈਗੀ ਹੈ, ਉਹਦੀ ਪੈਦਾਵਾਰ ਹੈਗੀ ਹੈ। ਇਹਨੇ ਉਹਨੂੰ ਵਰਤ ਕੇ ਇਹਨੇ ਆਪਣੇ ਸਿਆਸੀ ਆਕਾਂਖਿਆਵਾਂ ਨੂੰ ਪੂਰਾ ਕੀਤਾ ਹੈਗਾ। ਅੱਜ ਉਹੀ ਕੇਜਰੀਵਾਲ, ਉਹੀ ਭਗਵੰਤ ਮਾਨ, ਉਹੀ ਮਨੀਸ਼ ਸਿਸੋਦੀਆ, ਉਹੀ ਆਮ ਆਦਮੀ ਪਾਰਟੀ, ਜਿਹੜੀ ਲੋਕਾਂ ਨੂੰ ਨਸੀਹਤ ਦਿੰਦੀ ਸੀ ਕਿ ਤੁਸੀਂ ਸਿਸਟਮ ਨੂੰ ਸਵਾਲ ਕਰੋ, ਸਰਕਾਰਾਂ ਨੂੰ ਸਵਾਲ ਕਰੋ, ਲੀਡਰਾਂ ਨੂੰ ਸਵਾਲ ਕਰੋ, ਅੱਜ ਉਹ ਸਵਾਲਾਂ ਤੋਂ ਭਗੌੜੇ ਹੋ ਕੇ ਉਲਟਾ ਪੱਤਰਕਾਰ ਭਾਈਚਾਰੇ ਦੇ ਲੋਕਾਂ ਉੱਤੇ, ਜਿਨ੍ਹਾਂ ਦਾ ਕੰਮ ਹੀ ਜਮਹੂਰੀਅਤ ਚੌਥਾ ਸਤੰਭ ਬਣ ਕੇ ਸਰਕਾਰ ਦੀਆਂ ਕਮੀਆਂ ਨੂੰ ਨਸ਼ਰ ਕਰਨਾ ਹੁੰਦਾ, ਸਰਕਾਰ ਨੂੰ ਸਵਾਲ ਪੁੱਛਣੇ ਹੁੰਦੇ ਆ, ਉਸ ਭਾਈਚਾਰੇ ਦੇ ਖਿਲਾਫ ਅੱਜ ਇਹਨਾਂ ਨੇ FIR ਦਰਜ ਕੀਤੀਆਂ ਤੇ ਉਹਨਾਂ ਸਿਰ ਤੇ ਜਿਹੜੀ ਗ੍ਰਿਫਤਾਰੀ ਦਾ ਤਲਵਾਰ ਹੈ, ਉਹ ਲਟਕਾ ਦਿੱਤੀ ਹੈਗੀ ਹੈ। ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਪੱਤਰਕਾਰਾਂ ਨਾਲ ਇਹਨਾਂ ਨੇ ਦੁਰਵਿਵਹਾਰ ਕੀਤਾ, ਉਹਨਾਂ ਨਾਲ ਜ਼ਿਆਦਤੀ ਕੀਤੀ ਹੈਗੀ ਹੈ, ਗਲਾ ਘੁੱਟਿਆ।
ਹਕੂਮਤ ਨੇ ਪੱਤਰਕਾਰ ਭਾਈਚਾਰੇ ਦਾ, ਜਮਹੂਰੀ ਆਵਾਜ਼ ਦਾ, ਪੱਤਰਕਾਰੀ ਦੀ ਆਵਾਜ਼ ਦਾ, ਅਸੀਂ ਸਾਰੇ ਲੋਕ ਵੱਖ-ਵੱਖ ਜਥੇਬੰਦੀਆਂ ਤੋਂ, ਮੇਰੇ ਕੋਲ ਬੂਟਾ ਸਿੰਘ ਸ਼ਾਦੀਪੁਰ ਜੀ ਨੇ, ਹੋਰ ਬਹੁਤ ਸਾਰੇ ਸਮਾਜਿਕ ਤੇ ਸਿਆਸੀ ਜਥੇਬੰਦੀਆਂ ਦੇ ਕਾਰਕੁਨ, ਕਿਸਾਨ ਜਥੇਬੰਦੀਆਂ ਦੇ ਕਾਰਕੁਨ ਤੇ ਹੋਰ ਸ਼ਹਿਰ ਦੇ ਸਜਗ ਵਿਅਕਤੀ ਨੇ ਜਿਹੜੇ ਜਮਹੂਰੀ ਕਦਰਾਂ ਕੀਮਤਾਂ ਦੀ ਇਹ ਕਦਰ ਕਰਦੇ ਹੈਗੇ ਆ, ਜਮਹੂਰੀਅਤ ਦੀ ਕਦਰ ਕਰਦੇ ਆ, ਬੋਲਣ ਦੀ ਆਜ਼ਾਦੀ ਦੀ ਕਦਰ ਕਰਦੇ ਆ। ਆਪਾਂ ਸਾਰੇ ਫੁਹਾਰਾ ਚੌਕ ਵਿੱਚ ਵੱਡੀ ਗਿਣਤੀ 'ਚ ਇਕੱਠੇ ਹੋਏ ਆ। ਚਾਹੇ ਇਹ ਸਾਡਾ ਧਰਨਾ ਅੱਜ ਦਾ ਸਿੰਬੋਲਿਕ ਹੈ, ਸੰਕੇਤਕ ਹੈਗਾ, ਪਰ ਇੱਕ ਇਸ਼ਾਰਾ ਹੈਗਾ ਕਿ ਪੰਜਾਬ ਦੀ ਆਵਾਜ਼ ਨਾ ਕਦੀ ਦਬੀ ਹੈਗੀ ਹੈ, ਪੰਜਾਬ ਦਾ ਪੱਤਰਕਾਰ ਨਾ ਕਦੇ ਦਬਿਆ ਹੈਗਾ। ਹਾਂ, ਕੁਝ ਪੱਤਰਕਾਰ ਵਿਕਾਊ ਹੋ ਗਏ ਹੈ, ਉਹ ਗੱਲ ਅਲੱਗ ਹੈਗੀ ਹੈ, ਪਰ ਇਸ ਦੇ ਬਾਵਜੂਦ ਪੰਜਾਬ 'ਚ ਅਣਖੀ ਪੱਤਰਕਾਰ, ਪੰਜਾਬ ਦੀ ਗੱਲ ਕਰਨ ਵਾਲੇ ਪੱਤਰਕਾਰ ਉਹ ਜਿਉਂਦੇ ਹੈਗੇ ਆ। ਔਰ ਜਦ ਤੱਕ ਸਾਡੇ ਜਾਨ ਹੈਗੀ ਹੈ, ਸਾਡੇ ਸਾਹ ਹੈਗਾ ਹੈ, ਅਸੀਂ ਪੰਜਾਬ ਅੰਦਰ ਜਮਹੂਰੀ ਹੱਕਾਂ ਦੀ ਰਾਖੀ ਵਾਸਤੇ, ਬੋਲਣ ਦੇ ਅਧਿਕਾਰ ਦੀ ਰਾਖੀ ਵਾਸਤੇ, ਸਰਕਾਰੀ ਪਾਰਦਰਸ਼ਤਾ ਨੂੰ, ਸਰਕਾਰ ਨੂੰ ਜਵਾਬਦੇਹ ਬਣਾਉਣ ਵਾਸਤੇ ਸਵਾਲ ਕਰਦੇ ਰਵਾਂਗੇ। ਇਸ ਸਰਕਾਰ ਕੋਲੋਂ ਅਸੀਂ ਡਰਨ ਵਾਲੇ ਨਹੀਂ ਹੈਗੇ।
ਹਾਂਜੀ ਸਰ, ਜੋ ਅੱਜ ਇੱਥੇ ਪਹੁੰਚੇ ਧਰਨੇ ਦੇ ਬਾਰੇ ਦੱਸ ਦਿਓ ਸਰ।
ਦੇਖੋ, ਸਰਕਾਰ ਜਿਹੜੀ ਇਹ ਵਾਅਦੇ ਕਰਕੇ ਆਈ ਸੀ ਕਿ ਅਸੀਂ ਪਾਰਦਰਸ਼ਤਾ ਦੀ ਗੱਲ ਕਰਦੇ ਹਾਂ, ਸਿਆਸੀ।